ਜਿਵੇਂ ਕਿ ਤੁਸੀਂ ਸਾਰੇ ਜਾਣਦੇ ਸੀ ਦੋਸਤੋ ਕਿ ਪਿਛਲੇ 10 ਦਿਨਾਂ ਤੋਂ Rajvir Jawanda ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ ਤੇ ਉਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਸੀ। ਪਿਛਲੇ 5-6 ਦਿਨਾਂ ਤੋਂ ਡਾਕਟਰਾਂ ਦੇ ਵੱਲੋਂ ਕੋਈ ਵੀ ਬੁਲੇਟਿਨ ਨਹੀਂ ਸਾਂਝਾ ਕੀਤਾ ਗਿਆ ਸੀ ਮੈਡੀਕਲ ਤੋਂ ਰਿਲੇਟਿਡ। ਅਤੇ ਅੱਜ ਹੁਣੇ-ਹੁਣੇ ਨਿਊਜ਼ ਚੈਨਲ ਦੇ ਉੱਤੇ ਇੱਕ ਖਬਰ ਚੱਲਦੀ ਦਿਖਾਈ ਦੇ ਰਹੀ ਹੈ, ਜੋ ਕਿ ਬਹੁਤ ਹੀ ਭਰੇ ਮਨ ਦੇ ਨਾਲ ਦੱਸਣੀ ਪੈ ਰਹੀ ਹੈ ਕਿ Rajvir Jawanda ਹੁਣ ਸਾਡੇ ਵਿਚਕਾਰ ਨਹੀਂ ਰਹੇ। ਪ੍ਰੋ ਪੰਜਾਬ ਟੀਵੀ ਦੇ ਵੱਲੋਂ ਇਸ ਖਬਰ ਨੂੰ ਸਾਂਝਾ ਕੀਤਾ ਗਿਆ ਹੈ ਆਪਣੇ Instagram ਅਕਾਊਂਟ ਦੇ ਉੱਤੇ। ਤੇ ਉਸ ਤੋਂ ਬਾਅਦ ਗੁਰਪ੍ਰੀਤ ਘੁੱਗੀ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ ਹੁਣੇ-ਹੁਣੇ ਕਿ ਮੌਤ ਕੁਲੈਹਣੀ ਜਿੱਤ ਗਈ, ਜਵੰਦਾ ਹਾਰ ਗਿਆ, ਕਿਵੇਂ ਭੁੱਲਾਂਗੇ ਤੈਨੂੰ ਨਿੱਕੇ ਵੀਰ। ਤੇ ਬਹੁਤ ਹੀ ਸ਼ੌਕਿੰਗ ਖਬਰ ਹੈ ਇਸ ਸਮੇਂ ਇੰਡਸਟਰੀ ਤੋਂ ਆ ਰਹੀ ਹੈ। ਤਾਂ ਹੀ ਡਾਕਟਰਾਂ ਦੇ ਵੱਲੋਂ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸਾਂਝੀ ਕੀਤੀ ਜਾ ਰਹੀ ਸੀ ਪਿਛਲੇ 5-6 ਦਿਨਾਂ ਤੋਂ। ਵਾਹਿਗੁਰੂ ਪਰਿਵਾਰ ਨੂੰ ਰੱਬ ਦਾ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ।